ਅੱਜ ਦਾ ਜਿਹੜਾ ਮੇਨ ਮੁੱਦਾ ਸੀਗਾ ਜੀ, ਨਾਕਸ ਵੋਟਾਂ ਦੇ ਪ੍ਰਬੰਧ ਦਾ ਮੁੱਦਾ ਸੀ ਕਿ ਸਰਕਾਰ ਨੇ ਮਾੜੇ ਚੋਣ ਪ੍ਰਬੰਧਾਂ ਕਾਰਨ ਸਾਡੇ ਦੋ ਅਧਿਆਪਕ ਸਾਥੀ ਆਪਣੀ ਜਾਨ ਗਵਾ ਗਏ। ਉਹ ਹੋਇਆ ਇੰਜ ਉਹਨਾਂ ਨਾਲ ਵਿਚਾਰਿਆਂ ਨਾਲ, ਉਹ ਸਵੇਰੇ ਡਿਊਟੀ ਤੇ ਜਾ ਰਹੇ ਸੀ, ਧੁੰਦ ਜ਼ਿਆਦਾ ਸੀ ਤੇ ਇੱਕ ਪੁਲ ਜਿਹੜਾ ਕਿ ਘੋਨਾ ਸੀ, ਉਹਦੇ ਵਿੱਚ ਉਹਨਾਂ ਦੀ ਗੱਡੀ ਪਲਟ ਗਈ। ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਡੈਥ ਹੋ ਗਈ।
ਅੱਜ ਦਾ ਕੀ ਮੇਨ ਸੀਗਾ ਜੀ?
ਅੱਜ ਦਾ ਮੇਨ ਇਹ ਸੀ ਕਿ ਸਰਕਾਰ ਨੂੰ ਮੁਆਵਜ਼ੇ ਲਈ ਬੇਨਤੀ ਕੀਤੀ ਸੀ ਕਿ ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ 2-2 ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਦੀ ਜ਼ਿੰਦਗੀ ਥੋੜੀ ਸੌਖੀ ਬਤੀਤ ਕਰ ਸਕਣ। ਪਰ ਸਰਕਾਰ ਨੇ ਆਪਣਾ ਜਿਹੜਾ ਰਵੱਈਆ ਅਧਿਆਪਕਾਂ ਪ੍ਰਤੀ ਬਹੁਤ ਹੀ ਮਾੜਾ ਰਵੱਈਆ ਅਪਣਾਉਂਦੇ ਹੋਏ ਸਿਰਫ ਉਹਨਾਂ ਦੇ ਬੱਚਿਆਂ ਨੂੰ 10-10 ਲੱਖ ਰੁਪਈਆ ਦਿੱਤਾ। 10-10 ਲੱਖ ਰੁਪਈਆ ਹੀ ਸਰਕਾਰ ਨੇ ਜਦੋਂ ਸ਼ਰਾਬ ਪੀ ਕੇ ਸ਼ਰਾਬੀ ਬੰਦੇ ਮਰੇ ਸੀ, ਉਹਨਾਂ ਨੂੰ ਵੀ 10-10 ਲੱਖ ਰੁਪਈਆ ਦਿੱਤਾ ਸੀ, ਜਦੋਂ ਕਿ ਇੰਜ ਨਹੀਂ ਬਣਦਾ। ਸਰਵਿਸ ਰੂਲਾਂ ਦੇ ਅਕੋਰਡਿੰਗ ਜਿਹੜੇ ਡਿਊਟੀ ਦੌਰਾਨ ਮੁਲਾਜ਼ਮ ਸ਼ਹੀਦ ਹੁੰਦੇ ਆ ਜਾਂ ਮਾਰੇ ਜਾਂਦੇ ਆ, ਤਾਂ ਉਹਨਾਂ ਦੇ ਵਾਰਸਾਂ ਨੂੰ ਬਣਦਾ ਭੱਤਾ ਮਿਲਣਾ ਚਾਹੀਦਾ।
ਹੁਣ ਅਗਲਾ ਕੀ ਸੰਘਰਸ਼ ਹੋਵੇਗਾ?
ਹੁਣ ਅਗਲਾ ਸੰਘਰਸ਼ ਜੀ, ਕੇਰਾਂ ਸਾਡੀਆਂ ਯੂਨੀਅਨਾਂ ਨੇ ਇਹ ਪਲਾਨ ਕੀਤਾ ਕਿ ਮਾਰਚ ਕਰਾਂਗੇ। ਜੇ ਮਾਰਚ ਨਾਲ ਵੀ ਕੋਈ ਪ੍ਰਸ਼ਾਸਨ ਨੇ ਨਹੀਂ ਕੋਈ ਗੱਲ ਸੁਣੀ ਤਾਂ ਅੱਗੇ ਜਾਮ ਵੀ ਲੱਗ ਸਕਦਾ, ਮੇਨ ਰੋਡ ਵੀ ਘੇਰੀ ਜਾ ਸਕਦੀ ਹੈ।
ਮੈਂ ਜਗਵੀਰਨ ਕੌਰ, ਜ਼ਿਲ੍ਹਾ ਸਕੱਤਰ DTF Moga.
ਭੈਣ ਜੀ, ਅੱਜ ਧਰਨਾ ਲਗਾਇਆ ਗਿਆ ਹੈ, ਮਾਮਲਾ ਕੀ ਨੇ, ਕਿਸ ਮਾਮਲੇ ਨੂੰ ਲੈ ਕੇ ਜਿਹੜਾ ਇੱਥੇ ਅੱਜ?
ਅਸੀਂ ਸੰਯੁਕਤ ਅਧਿਆਪਕ ਮੋਰਚੇ ਵੱਲੋਂ ਅੱਗੇ ਡੀਸੀ ਦਫ਼ਤਰ ਦੇ ਰੈਲੀ ਕੱਢੀ ਸੀਗੀ, ਥੋੜੇ ਦਿਨ ਪਹਿਲਾਂ ਕੈਂਡਲ ਮਾਰਚ ਕੀਤਾ ਸੀਗਾ। ਸਾਡੇ ਪਿਛਲੇ ਦਿਨਾਂ ਦੇ ਵਿੱਚ ਦੋ ਸਾਥੀ, ਅਧਿਆਪਕ ਸਾਥੀ ਜਸਕਰਨ ਸਿੰਘ ਤੇ ਭੈਣ ਕਮਲਜੀਤ ਕੌਰ, ਜਿਹੜੀ ਚੋਣ ਡਿਊਟੀ ਦੌਰਾਨ ਉਹਨਾਂ ਦੀ ਸੂਏ ਦੇ ਵਿੱਚ ਕਾਰ ਜਦੋਂ ਡਿੱਗ ਪਈ ਸੀ ਤੇ ਉਹਨਾਂ ਦੋਨਾਂ ਸਾਥੀਆਂ ਦੀ ਸਾਡੇ ਦੀ ਮੌਤ ਹੋ ਗਈ ਸੀਗੀ। ਉਹਦੇ ਲਈ ਮੁਆਵਜ਼ੇ ਦੀ ਗੱਲ ਕਰ ਰਹੇ ਸੀ ਕਿਉਂਕਿ ਉਹਨਾਂ ਦੇ ਦੋ ਬੱਚੇ 11 ਸਾਲ ਤੇ 14 ਸਾਲ ਆ, ਅਨਾਥ ਹੋ ਗਏ ਉਸ ਦਿਨ। ਤੇ ਮੁਆਵਜ਼ੇ ਦੀ ਗੱਲ ਕੀਤੀ ਸੀਗੀ, ਡੀਸੀ ਸਾਹਿਬ ਸਾਨੂੰ ਪਹਿਲਾਂ ਭਰੋਸਾ ਦਿੰਦੇ ਰਹੇ ਵੀ ਉਹਨਾਂ ਨੂੰ ਵਾਜਬ ਮੁਆਵਜ਼ਾ ਦਿੱਤਾ ਜਾਊਗਾ, ਪਰ ਉਹਨਾਂ ਨੇ ਉਹਨਾਂ ਨੂੰ 10-10 ਲੱਖ ਰੁਪਏ ਦੇ ਮੁਆਵਜ਼ਾ ਹੀ ਦਿੱਤਾ, ਜਦੋਂ ਕਿ ਉਹਨਾਂ ਦਾ ਅਧਿਆਪਕ ਸਾਥੀਆਂ ਦੀ ਇੱਕ ਮਹੀਨੇ ਦੀ ਤਨਖਾਹ ਹੀ 2 ਲੱਖ ਰੁਪਈਆ ਸੀਗੀ। ਉਹਨਾਂ ਦੇ ਘਰ ਵਿੱਚ ਉਹਨਾਂ ਨੂੰ ਕੋਈ ਵੀ ਦੇਖਣ ਵਾਲਾ ਨਹੀਂ ਰਿਹਾ ਤੇ ਸਾਡੇ ਡੀਸੀ ਸਾਹਿਬ ਉਸ ਤੋਂ ਬਾਅਦ ਮੁਨਕਰ ਹੋਏ। ਅਸੀਂ ਚਾਰ ਮੋਗੇ ਜ਼ਿਲ੍ਹੇ ਦੇ ਵਿੱਚ ਕੈਂਡਲ ਮਾਰਚ ਕੀਤੇ। ਜਦੋਂ ਸਰਕਾਰ ਨੇ ਸਾਡੀ ਉਹ ਗੱਲ ਨਹੀਂ ਸੁਣੀ ਤਾਂ ਫਿਰ ਅੱਜ ਸਾਨੂੰ ਮਜਬੂਰ ਹੋ ਕੇ ਇੱਥੇ ਇਹ ਰੈਲੀ ਕਰਨੀ ਪਈ।
ਪਿਛਲੇ ਦਿਨੀ ਡੀਸੀ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀ ਕਿ ਤੁਹਾਨੂੰ ਕੱਲ੍ਹ ਨੂੰ ਜਿਹੜਾ 12 ਵਜੇ ਬੁਲਾ ਕੇ ਤੁਹਾਡਾ ਜਿਹੜਾ ਮਸਲਾ ਹੱਲ ਕੀਤਾ ਜਾਏਗਾ।
ਹਾਂਜੀ, ਉਹ ਮੀਟਿੰਗ ਹੋਈ ਸੀ ਸੰਯੁਕਤ ਅਧਿਆਪਕ ਮੋਰਚੇ ਨਾਲ, ਪਰ ਉਹਦੇ ਵਿੱਚ ਉਹ ਕਹਿੰਦੇ ਮੇਰੇ ਅਧਿਕਾਰ ਖੇਤਰ ਦੇ ਵਿੱਚ 10-10 ਲੱਖ ਰੁਪਈਆ ਹੀ ਸੀ, ਇਸ ਤੋਂ ਅੱਗੇ ਮੈਂ ਕੁਝ ਵੀ ਨਹੀਂ ਕਰ ਸਕਦਾ, ਤੁਸੀਂ ਆਪਦਾ ਜੋ ਕਰ ਸਕਦੇ ਆ ਪੋਲੀਟੀਕਲੀ ਕਰ ਲਓ। ਇਸ ਗੱਲ ਕਰਕੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸ ਦਿੱਤਾ ਸੀ ਵੀ ਇਹ ਰੈਲੀ ਕੀਤੀ ਜਾਊਗੀ ਤੇ ਇਸ ਤੋਂ ਅੱਗੇ ਵੀ ਜੇ ਸਾਡੇ ਬੱਚਿਆਂ ਨੂੰ, ਸਾਡੇ ਅਧਿਆਪਕ ਸਾਥੀਆਂ ਨੂੰ, ਅਧਿਆਪਕਾਂ ਨੂੰ ਚੋਣਾਂ ਡਿਊਟੀਆਂ ਤੋਂ ਅਜਿਹੀਆਂ ਗੱਲਾਂ ਹੁੰਦੀਆਂ ਰਹੀਆਂ ਤੇ ਅਸੀਂ ਜਿਹੜੀ ਵੀ ਸਾਡੀ ਲਾਮਬੰਦੀ ਹੋਊਗੀ ਜਾਂ ਸਾਡੇ ਸੰਯੁਕਤ ਅਧਿਆਪਕ ਮੋਰਚੇ ਵੱਲੋਂ ਜੋ ਵੀ ਕਾਲ ਆਊਗੀ, ਉਹ ਅਸੀਂ ਪੂਰਨ ਤੌਰ ਤੇ ਕਰਾਂਗੇ। ਮੈਂ ਤੁਹਾਨੂੰ ਇਹਦੇ ਵਿੱਚ ਇੱਕ ਗੱਲ ਦੱਸਣੀ ਚਾਹੁੰਦੀ ਹਾਂ ਕਿ ਚੋਣਾਂ ਤੋਂ ਪਹਿਲਾਂ ਅਸੀਂ ਇਹ ਗੱਲ ਡੀਸੀ ਸਾਹਿਬ ਦੇ ਦਫ਼ਤਰ ਦੇ ਅੱਗੇ 7:30 ਵਜੇ ਤੱਕ ਧਰਨਾ ਦੇ ਕੇ ਉਹਨਾਂ ਨੂੰ ਵਾਰ-ਵਾਰ ਇਹ ਗੱਲ ਕਹੀ ਸੀ ਵੀ ਜਿਹੜੀਆਂ ਸਾਡੀਆਂ ਔਰਤ ਅਧਿਆਪਕਾਂ, ਉਹਨਾਂ ਨੂੰ ਉਹਨਾਂ ਦੇ ਬਲਾਕਾਂ ਦੇ ਵਿੱਚ ਹੀ ਡਿਊਟੀ ਤੇ ਭੇਜਿਆ ਜਾਵੇ, ਪਰ ਉਹਨਾਂ ਨੇ ਉਦੋਂ ਇਹ ਗੱਲ ਕਹਿ ਦਿੱਤੀ ਵੀ ਹੁਣ ਸਭ ਕੁਝ ਹੋ ਚੁੱਕਾ, ਪਰ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ। ਪਰ ਉਹ ਵਾਰ-ਵਾਰ ਮਿਲਣ ਦੇ ਬਾਵਜੂਦ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਤੇ ਜਿਸ ਕਰਕੇ ਇਸ ਨਾਕਸ ਪ੍ਰਬੰਧ ਦੇ ਕਰਕੇ ਸਾਡੇ ਉਹ ਦੋ ਨੌਜਵਾਨ ਅਧਿਆਪਕ ਸਾਥੀ, ਜਿਨ੍ਹਾਂ ਦੀ 13-13 ਸਾਲ ਸਰਵਿਸ ਰਹਿੰਦੀ ਸੀ, ਉਹ ਇਸ ਸਿਸਟਮ ਦੇ ਭੇਟੇ ਚੜ੍ਹ ਗਏ। ਮੈਂ ਇਸ ਨੂੰ ਇੱਕ ਮਤਲਬ ਐਕਸੀਡੈਂਟਲ ਮੌਤ ਨਹੀਂ ਕਹੂੰਗੀ, ਮੈਂ ਇਹ ਗੱਲ ਕਹੂੰਗੀ ਕਿ ਇਹ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਇੱਕ ਕਤਲ ਹੈ, ਕਿਉਂਕਿ ਉਹ ਨਾਕਸ ਪ੍ਰਬੰਧ ਹੋਣ ਦੇ ਕਰਕੇ ਹੀ ਨਾ ਉੱਥੇ ਰਿਹਾਇਸ਼ਾਂ ਸੀ। ਸਾਡੇ ਇੱਕ ਅਧਿਆਪਕ ਸਾਥੀ ਚਲੇ ਗਏ ਚੋਣ ਡਿਊਟੀ ਤੇ, ਉਸ ਜਗ੍ਹਾ ਤੇ ਸਿਵੇ ਸੀਗੇ, ਉੱਥੇ ਕੁਝ ਵੀ ਨਹੀਂ ਸੀਗਾ। ਉਹ ਸਾਡੀ ਲੜਕੀ ਨੂੰ ਵਾਪਸ ਆਉਣਾ ਪਿਆ ਰਾਤ ਨੂੰ 11-12 ਵਜੇ ਤੱਕ। ਕਿਸੇ ਨੇ ਉਹਦਾ ਫੋਨ ਨਹੀਂ ਚੁੱਕਿਆ। ਉਹ ਵਾਪਸ ਬਾਘੇ ਪੁਰਾਣੇ ਆਈ ਤੇ ਉਸ ਤੋਂ ਉਪਰੰਤ ਅਗਲੇ ਦਿਨ ਉਹ ਨਿੱਕਾ ਜਿਹਾ ਜਿਹੜਾ ਨੇੜੇ ਕੋਈ ਧਰਮਸ਼ਾਲਾ ਸੀ, ਉਹਦੇ ਵਿੱਚ ਵੋਟਾਂ ਪਵਾ ਕੇ ਆਏ। ਤੇ ਸਾਡਾ ਅੱਗੇ ਤੋਂ ਵੀ ਐਲਾਨ ਆ ਵੀ ਔਰਤ ਅਧਿਆਪਕਾਵਾਂ ਜਦੋਂ ਤੱਕ ਉੱਥੇ ਠੀਕ ਪ੍ਰਬੰਧ ਨਹੀਂ ਹੋਣਗੇ, ਉਹ ਚੋਣ ਡਿਊਟੀ ਦੇਣ ਨਹੀਂ ਜਾਣਗੇ।
ਧਰਨਾ ਦੇਣਾ ਸਾਡੀ ਅਣਸਰ ਦੀ ਲੋੜ ਸੀ। ਅਸੀਂ ਸਵਾ ਮਹੀਨੇ ਤੋਂ ਸੰਘਰਸ਼ ਕਰੀ ਜਾਂਦੇ ਹਾਂ। ਸਾਡੀ ਕੋਈ ਵੀ ਮੰਗ ਜਿਹੜੀ ਇਸ ਪ੍ਰਸ਼ਾਸਨ ਨੇ ਮੰਨੀ ਨਹੀਂ। ਅਸੀਂ ਤਿੰਨ ਪਿੰਡਾਂ 'ਚ ਕੈਂਡਲ ਮਾਰਚ ਕੀਤੇ, ਮੋਗੇ ਕੈਂਡਲ ਮਾਰਚ ਕੀਤਾ, ਡੀਸੀ ਦੇ ਘਰ ਦਾ ਘਿਰਾਓ ਕੀਤਾ, ਮੰਗ ਪੱਤਰ ਦਿੱਤੇ।
ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਦੇ ਵਿੱਚੋਂ ਨਿਕਲਿਆ ਇਹ ਵੀ ਅੱਜ ਫਿਰ ਜਿਹੜੀਆਂ ਮੋਗੇ ਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਨੇ ਫਿਰ ਜਿਹੜੀ national highway Ludhiana Firozpur national highway ਆ, ਉਸ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ। ਸਾਡੀ ਇਹੀ ਮੰਗ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਦੀ ਪੂਰਤੀ ਵਾਸਤੇ ਇਹਦਾ ਹੱਲ ਸਿਆਸੀ ਪੱਧਰ ਤੇ ਹੋਣਾ। ਮੁੱਖ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਤੈਅ ਕਰਾਈ।
ਜਿੱਦਾਂ ਹੁਣ ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ ਹੈਗੀ ਹੈ, ਗੇਟ ਵੀ ਬੰਦ ਕਰ ਦਿੱਤਾ ਗਿਆ।
ਅਸੀਂ ਤਾਂ ਨਹੀਂ ਕੀਤਾ ਜੀ, ਪੁਲਿਸ ਨੇ ਕੀਤਾ। ਅਸੀਂ ਤਾਂ ਮਾੜੇ ਆ, ਨਿਮਾਣੇ ਆ, ਅਧਿਆਪਕਾਂ ਸੀ, ਸਾਡੇ ਕੋਲ ਤਾਂ ਪੈਨਾਂ ਸੀ, ਕਿਸੇ ਨੂੰ ਕਿੱਥੇ ਕੁੱਟ ਲਾਂਗੇ। ਇਹ ਤਾਂ ਪੁਲਿਸ ਨੇ ਸਾਡੇ ਬੰਦੇ ਕੁੱਟੇ ਆ। ਕੋਈ ਗੱਲ ਨਹੀਂ, ਫਿਰ ਜਾਬਰ ਆ, ਕੁੱਟ ਲਏ ਉਹ, ਤਕੜੇ ਆ, ਉਹ ਧੱਕਾ ਕਰ ਸਕਦੇ ਸਰਕਾਰ ਆ।
ਗੱਡੀਆਂ ਦੀਆਂ ਚਾਬੀਆਂ ਵੀ ਕੱਢ ਦਿੱਤੀਆਂ ਗਈਆਂ ਸੀਗੀਆਂ ਜੀ।
ਕੋਈ ਨਾ ਜੀ, ਰਾਤੀ ਨੂੰ ਪਤਾ ਧਰਨਾ ਖਤਮ ਹੋਊਗਾ, ਸਾਰਾ ਕੁਝ ਸਾਹਮਣੇ ਆਊ। ਮੇਰੇ ਨਾਲ ਆਪ ਸਹੀ ਧੱਕਾ ਮੁੱਕੀ ਹੋਈ ਹੈ ਤੇ ਦੇਖੀ ਜਾਂਦੇ ਆ। ਕੋਈ ਗੱਲ ਨਹੀਂ, ਫਿਰ ਸਰਕਾਰ ਤਕੜੀ ਆ, ਕਰ ਲੈ ਧੱਕਾ ਮੁੱਕੀ, ਉਹ ਤਾਂ ਜਾਬਰ ਆ। ਫਿਰ ਅਸੀਂ ਕੋਈ ਇੱਕ ਦਿਨ ਦਾ, ਅਸੀਂ ਤਾਂ ਤੁਸੀਂ ਸਾਡੀ ਪ੍ਰੈਸ ਆ, ਸਾਡੀ ਆਵਾਜ਼ ਆ, ਤੁਸੀਂ ਇੱਕ ਮਹੀਨੇ ਤੋਂ ਲੱਗੇ ਹੋਏ ਆ ਕਵਰ ਕਰਨ। ਸਾਡੀ ਜਦੋਂ ਕੋਈ ਵੀ ਸੁਣਵਾਈ ਨਹੀਂ ਹੁੰਦੀ, ਸੁਣਵਾਈ ਤੋਂ ਸਾਡੀ ਅਣਸਰ ਦੀ ਲੋੜ ਬਣੀ ਆ, ਠੀਕ ਆ ਨਾ?
ਹੁਣ ਅਗਲੀ ਰਣਨੀਤੀ ਕੀ ਤਿਆਰ ਕੀਤੀ ਜਾ ਰਹੀ ਹੈ?
ਅਸੀਂ ਜਿੰਨਾ ਚਿਰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਨਹੀਂ ਹੁੰਦੀ, ਅਸੀਂ ਸੜਕ ਛੱਡਣੀ ਨਹੀਂ।
ਅੱਜ ਤੁਹਾਡਾ ਜਾਰੀ ਰਹੂਗਾ ਇਹ ਫਿਰ?
ਹਾਂਜੀ ਹਾਂ।